ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦਿਨ ਹੈਗਾ ਅੱਜ ਐਤਵਾਰ ਦਾ, ਸੰਡੇ, ਤੇ ਆਪਾਂ ਕੇਸ ਕੂਸ ਧੋ ਲਿਆ ਸਾਰਿਆਂ ਨੇ। ਤੇ ਸਾਡੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਤਿੰਨ ਦਿਨ ਹੋ ਗਏ ਲੱਗੇ ਨੂੰ ਮੀਂਹ ਬਹੁਤ ਪੈ ਰਿਹਾ। ਦਿਖਾਉਂਦੇ ਆ ਤੁਹਾਨੂੰ ਵੀ। ਦੇਖੋ ਬਾਹਰ ਦਾ ਮੌਸਮ, ਬਹੁਤ ਜ਼ਿਆਦਾ ਬੱਦਲ ਹੁਣ ਵੀ। ਵੀਰਾਜ ਪਰੇ ਹੋ। ਹੁਣ ਵੀ ਬਹੁਤ ਜ਼ਿਆਦਾ ਬੱਦਲ ਆ। ਤੇ ਸਵਿਮਿੰਗ ਪੂਲ ਦਾ ਤੁਹਾਨੂੰ ਵਿਖਾਈਏ ਨਜ਼ਾਰਾ। ਕੰਪੀਟੀਸ਼ਨ ਹੋ ਰਿਹਾ ਸਵਿਮਿੰਗ ਪੂਲ ਦੇ ਵਿੱਚ, ਬਹੁਤ ਜ਼ਿਆਦਾ ਦੁਨੀਆ ਜਨਤਾ ਆਈ ਹੋਈ ਆ, ਰੇਸ ਲੱਗ ਰਹੀ ਆ ਸਵਿਮਿੰਗ ਪੂਲ ਦੇ ਵਿੱਚ। ਕੱਲ ਬੱਚਿਆਂ ਦੀਆਂ ਸੀਗੀਆਂ ਗੇਮਾਂ ਤੇ ਅੱਜ ਵੱਡਿਆਂ ਦੀਆਂ ਰੇਸ ਲੱਗੀ ਹੋਈ ਆ। ਹਾਂਜੀ, ਸਾਫ਼ ਨਹੀਂ ਆ ਰਿਹਾ ਵਿਰਾਜ। ਇੱਧਰ ਆ ਸਾਹਮਣੇ ਸਾਰੇ ਬਹੁਤ ਜ਼ਿਆਦਾ ਮੀਂਹ ਆ ਰਿਹਾ, ਫੇਰ ਬਹੁਤ ਬੱਦਲ ਹੋਇਆ ਵਿਆ ਤੇ ਮੌਸਮ ਠੰਡਾ। ਕੁਛ ਨਾ ਕੁਛ ਬਣਾ ਕੇ ਖਾਣ ਵਾਲਾ। ਦੇਖਦੇ ਆ ਜਸਪ੍ਰੀਤ ਕੀ ਬਣਾਉਂਦੀ ਆ, ਆਲੂ ਵਾਲੀ ਬੈਠੀ ਆ, ਦੇਖਦੇ ਆ ਕੀ ਬਣਾਉਂਦੀ ਆ। ਹਾਂ, ਅੱਜ ਜਸਪ੍ਰੀਤ ਦੀ ਵਾਰੀ ਆ, ਕੀ ਬਣਾ ਕੇ ਖਵਾਉਂਦੀ ਆ, ਹਨਾ ਵਿਰਾਜ? ਹਾਂ। ਹਾਂ, ਵਿਰਾਜ ਕਹਿੰਦਾ ਹਾਂ। ਅੱਗੇ ਦਾਦੀ ਦੀ ਵਾਰੀ ਹੁੰਦੀ ਆ, ਦਾਦੀ ਬਣਾ ਕੇ ਖਵਾਉਂਦੀ ਆ, ਕਿ ਅੱਜ ਮੰਮਾ ਦੀ ਵਾਰੀ ਹੈ, ਹਨਾ? ਮੰਮਾ ਬਣਾ ਕੇ ਖਵਾਊਗੀ ਨਾ ਆਪਾਂ ਨੂੰ। ਹਾਂਜੀ, ਕੀ ਬਣਾ ਕੇ ਖਵਾਉਂਦੀ ਹੈ? ਸਾਫ਼ ਨਹੀਂ ਆ ਰਹੀ ਵੀਡੀਓ, ਇਧਰੋਂ ਚਾਨਣ ਪੈਂਦਾ। ਤੇ ਵਿਰਾਜ ਇੱਧਰ ਦੇਖੋ ਕਿ ਅੱਜ ਮੰਮਾ ਦੀ ਵਾਰੀ ਹੈ ਨਾ, ਆਪਾਂ ਨੂੰ ਕੀ ਬਣਾ ਕੇ ਖਵਾਉਂਦੀ ਹੈ, ਹਨਾ? ਹਾਂਜੀ, ਚਲੋ ਬਾਬਾ ਜੀ, ਬਾਬਾ ਜੀ ਕਿੱਥੇ ਆ?
ਦਾਦਾ।
ਨਹੀਂ, ਦਾਦਾ ਤੇ ਡਿਊਟੀ ਤੇ ਆ, ਬਾਬਾ ਜੀ।
ਬਾਬਾ।
ਹਾਂ, ਬਾਬਾ। ਚਲੋ ਬਾਏ ਕਰ ਦੋ ਸਾਰਿਆਂ ਨੂੰ, ਸਾਰਿਆਂ ਨੂੰ ਬਾਏ ਕਰ ਦੋ। ਹਾਂ, ਅੱਛਾ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। Okay, good boy, good boy, okay okay okay. ਜਦੋਂ ਇਹਨੂੰ ਕਹੀਏ ਨਾ ਬਾਏ ਕਰਦੇ, ਮਿੰਟੋ ਮਿੰਟ ਹੀ ਸਤਿ ਸ਼੍ਰੀ ਅਕਾਲ ਕਰਦੇ, ਉਦੋਂ ਹੀ ਫਤਿਹ ਬੁਲਾ ਦੇ ਉਦੋਂ ਹੀ ਹੈ। ਹੁਣ ਵੀ ਪਤਾ ਵੀ ਮੇਰੀ ਗੱਲ ਕਰਦੇ ਪਏ, ਤੁਹਾਡੀ ਗੱਲ ਕਰਦੇ ਪਏ। ਹਾਂਜੀ ਹਾਂਜੀ, ਚਲੋ ਫਤਿਹ ਬੁਲਾਇਓ, ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਪ੍ਰੀਤ ਲੱਗੀ ਹੋਈ ਹੈ, ਪਤਾ ਨਹੀਂ ਕੀ ਕੁਛ ਬਣਾਉਂਦੀ ਹੈ। ਕੀ ਬਣਾਉਣ ਲੱਗੀ ਜਸਪ੍ਰੀਤ? ਆਲੂਆਂ ਦਾ?
ਆਲੂ ਵਿੱਚ ਲਾ ਕੇ ਬ੍ਰੈਡ ਦੇ ਸੈਂਡਵਿਚ ਜੇ ਬਣਾਉਣ ਲੱਗੀ।
ਅੱਛਾ।
ਮਨਪ੍ਰੀਤ ਕਹਿੰਦੇ ਸੀ ਚੱਲ ਬਣਾ ਦਿੰਨੀ ਆ।
ਹਾਂ, ਚਾਹ ਧਰੀ ਉੱਧਰ?
ਚਾਹ ਧਰੀ।
ਅਜਵਾਇਣ ਲਿਆਵਾਂ ਤੋੜ ਕੇ?
ਲੈ ਆਓ ਥੋੜੀ ਜਿਹੀ।
ਆਪਾਂ ਅਜਵਾਇਣ ਤੋੜ ਲਈਏ ਥੋੜੀ ਜੀ, ਇੱਕ ਅੱਧਾ ਪੱਤਾ ਤੋੜ ਕੇ ਪਾਉਨੇ ਆ। ਲਓ, ਤੋੜ ਲਿਆਂਦਾ ਆਪਾਂ ਅਜਵਾਇਣ ਦਾ ਪੱਤਾ। ਬਹੁਤ ਜ਼ਿਆਦਾ ਸੋਹਣੀ ਸਮੈਲ ਆਉਂਦੀ ਹੈ ਇਹਦੇ ਵਿੱਚੋਂ, ਬੜੀ ਜ਼ਿਆਦਾ ਸਮੈਲ ਆਉਂਦੀ ਹੈ। ਭਾਈ ਸਾਹਿਬ, ਤੁਸੀਂ ਉੱਧਰ ਆ ਜਾਓ, ਫਿਰ ਧੋ ਦਈਏ।
ਮੈਂ ਕੱਟ ਕੇ ਜੇ ਪਾ। ਵਿਰਾਜ ਦਾ ਖਲਾਰਾ ਦੇਖੋ ਤੁਸੀਂ, ਰਸੋਈ ਚੋਂ ਡੱਬੇ ਲਿਆ ਲਿਆ ਕੇ ਇੱਧਰ ਸਾਰਾ ਕੁਛ ਖਿਲਾਰਿਆ ਹੋਇਆ ਹੈ। ਪਤਾ ਨਹੀਂ ਕਿੰਨੀ ਵਾਰੀ ਦਿਨ 'ਚ ਇਕੱਠਾ ਕਰਦੇ ਹਾਂ ਅਸੀਂ। ਲਓ ਜੀ, ਆਹ ਆਪਾਂ ਬ੍ਰੈਡ ਬਣਾ ਕੇ ਕੱਢ ਲਿਆ, ਇਹਦੇ ਉੱਪਰ ਲਾਤੀ ਆਪਾਂ ਬਟਰ ਤੇ ਇਹਦੇ ਵਿੱਚ ਸਾਰਾ ਜਿਹੜਾ ਮਸਾਲਾ ਬਣਾਇਆ ਸੀ ਜਸਪ੍ਰੀਤ ਨੇ ਉਹ ਪਾਤਾ। ਇੱਧਰ ਆਪਣੀ ਬਣ ਰਹੀ ਚਾਹ ਤੇ ਸਵੇਰੇ ਸਵੇਰੇ ਬ੍ਰੇਕਫਾਸਟ ਮਨਪ੍ਰੀਤ ਨੂੰ ਦਿੰਨੇ ਆ ਹੁਣ ਇਹ ਵਾਲਾ ਬ੍ਰੈਡ, ਬਟਰ ਆਪਾਂ ਲਾਤੀ, ਇਦਾਂ ਹੀ ਫੜਾਇਆ ਆਉਂਦੇ ਆ। ਚਾਹ ਵਾਲਾ ਗੈਸ ਘੱਟ ਕਰ ਜੀਏ, ਹੋਰ ਨਾ ਆਉਂਦਿਆਂ ਨੂੰ ਉੱਬਲ ਕੇ ਵਿੱਚ ਪਈ ਹੋਵੇ।
ਢਹਿ ਪਿਆ। ਸਤਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਨਾ ਫੜ ਕੇ ਉਠਾ ਲਿਆ ਤੇ ਆਪਣੀ ਛਾਤੀ ਦੇ ਨਾਲ ਲਾਇਆ।
ਮਨਪ੍ਰੀਤ ਤੂੰ ਤੇ ਖਾ ਲਾ। ਉਧਰ ਵੇਖ ਫਿੱਡੀ ਭੱਜ ਕੇ ਆ ਗਈ ਉੱਤੇ, ਉਹਨੂੰ ਆਇਆ ਵੀ ਮੈਂ ਦਵਾ ਦਵਾ।
ਕਹਿਣ ਲੱਗੇ, ਗਲਤੀ ਨਹੀਂ ਇਹ।
ਤੇ ਹੁਣ ਸਲਾਬ ਵਾਲੀ ਮਸ਼ੀਨ ਲਾਉਂਦੇ ਆ ਕਿਉਂਕਿ ਬਹੁਤ ਜ਼ਿਆਦਾ ਸੈੱਲ ਹੋਈ ਵੀ ਆ ਮੀਂਹ ਦਾ ਕਰਕੇ, ਤੇ ਉਹਦੇ ਅੰਦਰ ਲਾ ਕੇ ਰੂਮ ਦੇ ਵਿੱਚ ਸਲਾਬ ਵਾਲੀ ਮਸ਼ੀਨ ਕੱਪੜੇ ਰੱਖਦੇ ਆ, ਫਿਰ ਇਦਾਂ ਸੁਕਾਵਾਂਗੇ। ਚਲੋ ਹੁਣ ਪੀ ਲਈਏ ਚਾਹ ਪਾਣੀ। ਠੀਕ ਆ ਜੀ, ਜਿਉਂਦੇ ਵਸਦੇ ਰਹੋ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ, ਵਨ ਕੇ ਹੋਣ ਵਾਲਾ ਹੀ ਆ, ਤੁਹਾਡੀ ਕਿਰਪਾ ਨਾਲ, ਤੁਹਾਡੀ ਬਦੌਲਤ ਹੀ ਹੋਣਾ ਆ। Thank you.